ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel ਤੇ Facebook page ਤੇ ਤੁਹਾਡਾ ਕਿਸਾਨ ਭਰਾਵੋ ਸਵਾਗਤ ਆ। ਅੱਜ ਕਿਸਾਨ ਭਰਾਵੋ ਆਪਾਂ ਲੈ ਕੇ ਆ ਚੁੱਕੇ ਹਾਂ ਇੱਕ ਤਰੀਕ ਇੱਕ ਨਵੰਬਰ ਦੋ ਹਜ਼ਾਰ ਪੱਚੀ ਦੇ ਕੋਟਕਪੂਰਾ ਮੰਡੀ, ਹੋਰ ਵੱਖ-ਵੱਖ ਮੰਡੀਆਂ ਦੇ ਬਾਸਮਤੀ ਦੇ ਤਾਜ਼ੇ ਰੇਟ। ਜਿਹੜੇ ਆਪਣੇ YouTube channel ਤੇ ਨਵੇਂ ਆ, ਕਰ ਲਓ ਸਬਸਕ੍ਰਾਈਬ, Facebook page ਵਾਲੇ ਫੋਲੋ ਜ਼ਰੂਰ ਕਰ ਲਿਓ। ਆਪਾਂ ਹਰ ਰੋਜ਼ ਲੈ ਕੇ ਆਉਣੇ ਬਾਈ ਜੀ। ਇਕੱਤੀ ਤਰੀਕ ਨੂੰ ਨਾਗਾ ਪੈ ਗਿਆ ਸੀ ਕੰਮਾਂ ਕਾਰਾਂ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਲੈ ਕੇ ਆਏ ਜੀ ਖੰਨਾ ਮੰਡੀ। ਖੰਨਾ ਮੰਡੀ ਦਾ ਰੇਟ ਬਾਸਮਤੀ ਦਾ, ਆਜੋ ਆਪਾਂ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ। ਅਠਾਰਾਂ ਪਚਾਸੀ ਦਾ ਰੇਟ ਗਿਆ ਜੀ ਖੰਨਾ ਮੰਡੀ ਦੇ ਵਿੱਚ ਪੈਂਤੀ ਸੌ ਰੁਪਈਆ। ਅਠਾਰਾਂ ਪਚਾਸੀ ਦਾ ਰੇਟ ਕਿਸਾਨ ਭਰਾਵੋ ਪੈਂਤੀ ਸੌ ਰੁਪਈਆ ਖੰਨਾ ਮੰਡੀ ਦੇ ਵਿੱਚ ਗਿਆ। ਚੌਦਾਂ ਜ਼ੀਰੋ ਇੱਕ ਦਾ ਰੇਟ ਗਿਆ ਕਿਸਾਨ ਭਰਾਵੋ ਚੌਂਤੀ ਸੌ ਤੇ ਦਸ ਰੁਪਈਏ। ਜੇ ਆਪਾਂ ਖੰਨਾ ਮੰਡੀ ਦੇ ਵਿੱਚ ਮਸ਼ੀਨ ਦੀ ਵੱਢੀ ਹੋਈ ਦੀ ਗੱਲ ਕਰੀਏ ਬਾਸਮਤੀ ਦੀ, ਪੰਦਰਾਂ ਜ਼ੀਰੋ ਨੌ ਕਿਸਾਨ ਭਰਾਵੋ ਛੱਬੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੇ ਪੰਜਾਹ ਰੁਪਈਆਂ ਤੱਕਰ ਗਈ ਆ ਖੰਨਾ ਮੰਡੀ ਦੇ ਵਿੱਚ। ਸਤਾਰਾਂ ਅਠਾਰਾਂ ਦੋ ਹਜ਼ਾਰ ਤੋਂ ਲੈ ਕੇ ਬੱਤੀ ਸੌ ਤੇ ਪੰਜਾਹ ਰੁਪਈਆਂ ਤੱਕਰ ਗਈ ਆ। ਤੇ ਅਠਾਰਾਂ ਸੰਤਾਲੀ ਕਿਸਾਨ ਭਰਾਵੋ ਚੌਵੀ ਸੌ ਤੋਂ ਲੈ ਕੇ ਛੱਬੀ ਸੌ ਪੰਜਾਹ ਰੁਪਈਆਂ ਤੱਕਰ ਗਈ ਆ। ਤੇ ਇੱਥੇ ਪੰਜ ਹਜ਼ਾਰ ਦੇ ਨੇੜੇ ਤੇੜੇ ਗੱਟਾ ਭਰਿਆ ਜੀ ਖੰਨਾ ਮੰਡੀ ਦੇ ਵਿੱਚ ਇੱਕ ਨਵੰਬਰ ਦੋ ਹਜ਼ਾਰ ਪੱਚੀ ਨੂੰ। ਲੋ ਕਿਸਾਨ ਭਰਾਵੋ, ਅੱਜ ਥੋੜ੍ਹੀ ਜਿਹੀ ਵੱਖਰੀ ਜਾਣਕਾਰੀ। ਸਿਰਸਾ ਮੰਡੀ ਦੇ ਵਿੱਚ ਆਪਾਂ ਮੰਡੀ ਦੀ ਨਰਮਾ ਆਇਆ ਸੀਗਾ ਜੀ, ਛੇ ਹਜ਼ਾਰ ਤੋਂ ਤਿਹੱਤਰ ਸੌ ਪੈਂਹਠ ਰੁਪਈਏ ਲੱਗਿਆ ਜੀ ਸਰਸਾ ਮੰਡੀ ਦੇ ਵਿੱਚ ਨਰਮਾ। ਤੇ ਕਪਾਹ ਦੀ ਗੱਲ ਕਰਾਂ, ਅਠਾਹਠ ਸੌ ਰੁਪਏ ਤੋਂ ਲੈ ਕੇ ਇਕਹੱਤਰ ਸੌ ਤੇ ਦਸ ਰੁਪਈਆਂ ਤੱਕਰ ਲੱਗੀ ਹੈ ਜੀ। ਸਰ੍ਹੋਂ ਦੀ ਗੱਲ ਕਰੀਏ, ਤਰੇਹਠ ਸੌ ਤੋਂ ਲੈ ਕੇ ਛਿਆਹਠ ਸੌ ਪੰਜਾਹ ਰੁਪਇਆਂ ਤੱਕਰ ਲੱਗੀ ਹੈ ਜੀ। ਗੁਆਰੇ ਦੀ ਗੱਲ ਕਰੀਏ ਕਿਸਾਨ ਭਰਾਵੋ, ਪੈਂਤੀ ਸੌ ਰੁਪਏ ਤੋਂ ਲੈ ਕੇ ਪੰਤਾਲੀ ਸੌ ਰੁਪਏ ਤੱਕਰ ਲੱਗਿਆ। ਕਣਕ ਦੀ ਗੱਲ ਕਰੀਏ ਕਿਸਾਨ ਭਰਾਵੋ, ਚੌਵੀ ਸੌ ਤੋਂ ਸਾਢੇ ਚੌਵੀ ਸੌ ਤੋਂ ਲੈ ਕੇ ਪੱਚੀ ਸੌ ਤੇ ਚਾਲੀ ਰੁਪਇਆਂ ਤੱਕਰ ਲੱਗਿਆ। ਜੌਆਂ ਦੀ ਗੱਲ ਕਰੀਏ ਕਿਸਾਨ ਭਰਾਵੋ, ਉੱਨੀ ਸੌ ਰੁਪਏ ਤੋਂ ਲੈ ਕੇ ਇੱਕੀ ਸੌ ਸੱਠ ਰੁਪਏ ਤੱਕਰ ਲੱਗਿਆ। ਬਾਜਰੇ ਦੀ ਗੱਲ ਕਰੀਏ ਕਿਸਾਨ ਭਰਾਵੋ, ਅਠਾਰਾਂ ਸੌ ਤੋਂ ਉੱਨੀ ਸੌ ਰੁਪਏ ਦੇ ਵਿੱਚ ਵਿੱਚ ਲੱਗਿਆ। ਤੇ ਆਜੋ ਕਿਸਾਨ ਭਰਾਵੋ, ਹੁਣ ਆਪਾਂ ਗੱਲਬਾਤ ਕਰਦੇ ਹਾਂ ਕੋਟਕਪੂਰਾ ਦੀ ਮੰਡੀ ਦੀ। ਕਿਸਾਨ ਭਰਾਵੋ, ਕੋਟਕਪੂਰਾ ਦੀ ਮੰਡੀ ਦੇ ਵਿੱਚ ਕੀ ਹਿਸਾਬ ਕਿਤਾਬ ਗਿਆ। ਜੇ ਤੁਹਾਨੂੰ ਸਾਡੀ ਕਿਸਾਨ ਭਰਾਵੋ ਵੀਡੀਓ ਚੰਗੀ ਲੱਗਦੀ ਹੈ, ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਬਰਾੜ ਫਾਰਮ YouTube channel ਅਤੇ Facebook page ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਇਹ ਆਪਾਂ ਤੁਹਾਨੂੰ ਇੱਕ ਨਵੰਬਰ ਦੇ ਰੇਟ ਗਿਣਾ ਰਹੇ ਹਾਂ ਜੀ। ਵੀਡੀਓ ਲੇਟ ਹੋ ਗਈ ਕਿਸੇ ਕਾਰਨ ਕਾਰਨ ਤੇ ਇਕੱਤੀ ਤਰੀਕ ਦੇ ਆਪਾਂ ਰੇਟ ਨਹੀਂ ਤੁਹਾਨੂੰ ਗਿਣਾ ਸਕੇ ਤੇ ਉਹ ਮਾਫੀ ਚਾਹੁੰਦੇ ਹਾਂ। ਤੇ ਪਰ ਆਪਾਂ ਹੁਣ ਸੋਮਵਾਰ ਤੋਂ ਬਾਈ ਜੀ ਕੋਟਕਪੂਰਾ ਮੰਡੀ ਦੀ ਵੀਡੀਓ ਆਇਆ ਕਰੂ, ਤੂੜੀ ਦੀ ਵੀਡੀਓ ਵੀ ਆਇਆ ਕਰੂਗੀ। ਤੂੜੀ ਦੀ ਬੋਲੀ ਦੀ ਵੀਡੀਓ ਵੀ ਆਪਾਂ ਤੁਹਾਡੇ ਵਾਸਤੇ ਅਪਲੋਡ ਕਰਿਆ ਕਰਾਂਗੇ ਕਿਸਾਨ ਭਰਾਵੋ।
ਤੇ ਬਾਕੀ ਵੇਹਨੇ ਆ ਜੋ ਕਿਸਾਨ ਭਰਾਵੋ ਹੁਣ ਆਪਾਂ ਕੋਟਕਪੂਰਾ ਮੰਡੀ ਦੇ ਰੇਟਾਂ ਬਾਰੇ ਜਾਣਕਾਰੀ, ਜੋ ਕਿ ਇੱਕ ਤਰੀਕ ਨੂੰ ਸਤਾਰਾਂ ਅਠਾਰਾਂ ਕਿਸਾਨ ਭਰਾਵੋ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਬੱਤੀ ਸੌ ਵੀਹ ਰੁਪਏ ਤੱਕ ਗਈ ਆ। ਤੇ ਚੌਦਾਂ ਜ਼ੀਰੋ ਇੱਕ ਕਿਸਾਨ ਭਰਾਵੋ ਤਿੰਨ ਹਜ਼ਾਰ ਪੰਜਾਹ ਰੁਪਏ ਤੋਂ ਲੈ ਕੇ ਤੇਤੀ ਸੌ ਰੁਪਏ ਤੱਕ ਗਈ ਆ। ਪੰਦਰਾਂ ਜ਼ੀਰੋ ਨੌ ਕਿਸਾਨ ਭਰਾਵੋ ਅਠਾਈ ਸੌ ਪੰਜਾਹ ਰੁਪਏ ਤੋਂ ਲੈ ਕੇ ਉਨੱਤੀ ਸੌ ਪੰਜਾਹ ਰੁਪਏ ਤੱਕ ਗਈ ਆ। ਅਠਾਰਾਂ ਪਚਾਸੀ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ ਗਈ ਹੈ ਕਿਸਾਨ ਭਰਾਵੋ। ਅਠਾਰਾਂ ਸੰਤਾਲੀ ਪੱਚੀ ਸੌ ਰੁਪਏ ਤੋਂ ਲੈ ਕੇ ਛੱਬੀ ਸੌ ਪੱਚੀ ਰੁਪਈਆਂ ਤੱਕ ਗਈ ਹੈ ਕਿਸਾਨ ਭਰਾਵੋ। ਇਹ ਸੀਗੇ ਕਿਸਾਨ ਭਰਾਵੋ ਕੋਟਕਪੂਰਾ ਮੰਡੀ ਦੇ ਰੇਟ ਸਤਾਰਾਂ ਅਠਾਰਾਂ, ਚੌਦਾਂ ਜ਼ੀਰੋ ਇੱਕ, ਪੰਦਰਾਂ ਜ਼ੀਰੋ ਨੌ, ਅਠਾਰਾਂ ਪਚਾਸੀ, ਅਠਾਰਾਂ ਸੰਤਾਲੀ ਦੇ। ਆਪਣੇ ਕੋਲ ਪੰਜ ਰੇਟਾਂ ਦੀ ਜਾਂ ਬਾਸਮਤੀ ਦੇ ਵੈਰਾਈਟੀ ਦੀ ਜਾਣਕਾਰੀ ਸੀ ਕਿਸਾਨ ਭਰਾਵੋ, ਜੋ ਤੁਹਾਨੂੰ ਆਪਾਂ ਦੇ ਚੁੱਕੇ ਹਾਂ। ਅਗਲੀ ਮੰਡੀ ਦੀ ਆਜੋ ਕਿਸਾਨ ਭਰਾਵੋ ਗੱਲਬਾਤ ਕਰੀਏ ਫਤਿਹਾਬਾਦ ਫਤਿਹਗੜ੍ਹ ਫਤਿਹਗੜ੍ਹ ਮੰਡੀ ਦੀ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ। ਸਤਾਰਾਂ ਅਠਾਰਾਂ ਹੱਥ ਦੀ ਝਾੜੀ ਹੋਈ ਚੌਂਤੀ ਸੌ ਤੇ ਪੰਜਾਹ ਰੁਪਈਏ ਲੱਗੀ ਹੈ ਕਿਸਾਨ ਭਰਾਵੋ। ਇੱਥੇ ਇਹਦਾ ਵਾਧਾ ਤੁਹਾਨੂੰ ਮੈਂ ਦੱਸ ਦਵਾਂ, ਇਹਦਾ ਕਿਸਾਨ ਭਰਾਵੋ ਇੱਥੇ ਵਾਧਾ ਹੋਇਆ ਪੰਜਾਹ ਰੁਪਏ, ਪੰਜਾਹ ਰੁਪਏ ਵਾਧਾ ਹੋਇਆ। ਸਤਾਰਾਂ ਅਠਾਰਾਂ ਹੱਥ ਦੀ ਝਾੜੀ ਹੋਈ ਚੌਂਤੀ ਸੌ ਤੇ ਪੰਜਾਹ ਰੁਪਏ ਲੱਗੀ ਆ। ਗਿਆਰਾਂ ਇੱਕੀ ਕੰਬਾਈਨ ਵਾਲੀ ਕਿਸਾਨ ਭਰਾਵੋ ਅਠੱਤੀ ਸੌ ਤੇ ਨੱਬੇ ਰੁਪਏ ਲੱਗੀ ਆ। ਇਹ ਘਟੀ ਹੈ ਕਿਸਾਨ ਭਰਾਵੋ ਦਸ ਰੁਪਏ, ਇਹ ਦਸ ਰੁਪਏ ਘਟੀ ਆ ਗਿਆਰਾਂ ਇੱਕੀ ਕੰਬਾਈਨ ਦੀ। ਸਤਾਰਾਂ ਅਠਾਰਾਂ ਦੀ ਗੱਲ ਕਰੀਏ ਕਿਸਾਨ ਭਰਾਵੋ, ਚੌਂਤੀ ਸੌ ਇਹ ਕੰਬਾਈਨ ਵਾਲੀ ਹੈ ਕਿਸਾਨ ਭਰਾਵੋ, ਚੌਂਤੀ ਸੌ ਲੱਗੀ ਹੈ, ਚਾਲੀ ਰੁਪਏ ਵੱਧ ਗਈ, ਉਹੀ ਦਸ ਕੁ ਰੁਪਈਆਂ ਦਾ ਫਰਕ ਪਿਆ ਕਿਸਾਨ ਭਰਾਵੋ। ਅੱਜ ਤੁਹਾਨੂੰ ਮੈਂ ਕਿਸਾਨ ਭਰਾਵੋ ਫਤਿਹਗੜ੍ਹ ਦੇ ਚਾਰ ਤਿੰਨ ਮੰਡੀਆਂ ਦੇ ਰੇਟਾਂ ਬਾਰੇ ਜਾਣਕਾਰੀ ਦਿੱਤੀ ਆ ਤੇ ਕੋਟਕਪੂਰਾ ਮੰਡੀ ਦੇ ਪੰਜ ਵੈਰਾਈਟੀਆਂ ਦੇ ਰੇਟਾਂ ਬਾਰੇ ਜਾਣਕਾਰੀ ਦਿੱਤੀ ਹੈ। ਖੰਨਾ ਮੰਡੀ ਦੀ ਆਪਾਂ ਤੁਹਾਨੂੰ ਕਿਸਾਨ ਭਰਾਵੋ ਇੱਕ ਦੋ ਤਿੰਨ ਚਾਰ ਪੰਜ ਪੰਜ ਬਾਸਮਤੀ ਦੀਆਂ ਕਿਸਮਾਂ ਦੇ ਬਾਰੇ ਜਾਣਕਾਰੀ ਦਿੱਤੀ, ਉਹਨਾਂ ਦੇ ਰੇਟਾਂ ਬਾਰੇ ਕੀ ਰੇਟ ਚੱਲ ਰਿਹਾ। ਬਾਕੀ ਕਿਸਾਨ ਭਰਾਵੋ ਇੱਕ ਤੁਹਾਨੂੰ ਆਪਾਂ ਵੱਖਰੀ ਜਿਹੀ ਜਾਣਕਾਰੀ ਦਿੱਤੀ ਹੈ ਸਿਰਸਾ ਮੰਡੀ ਦੀ, ਨਰਮਾ, ਕਪਾਹ, ਸਰ੍ਹੋਂ, ਗੁਆਰਾ, ਕਣਕ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਕਿਸਾਨ ਭਰਾਵੋ। ਬਾਕੀ ਜੇ ਕਿਸਾਨ ਭਰਾਵੋ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰਦੇ ਰਿਹਾ ਕਰੋ। ਬਾਕੀ ਕਿਸਾਨ ਭਰਾਵੋ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਕੱਲ੍ਹ ਦਾ ਰੇਟ ਆਪਾਂ ਨੂੰ ਕਿਸਾਨ ਭਰਾਵੋ, ਇੱਕ ਮਿੰਟ ਖੜੋ ਮੈਂ ਚੈੱਕ ਕਰ ਲਾਂ, ਨਹੀਂ ਆਇਆ ਨਹੀਂ ਹਜੇ ਲਿਸਟ ਕਿਸਾਨ ਭਰਾਵੋ, ਤੇ ਪਰ ਆਪਾਂ ਵੀਡੀਓ ਪਾਵਾਂਗੇ ਕਿਸਾਨ ਭਰਾਵੋ। ਅੱਜ ਵੀਡੀਓ ਗਏ ਸੀ ਪਰ ਥੋੜ੍ਹੀ ਜਿਹੀ ਦਿੱਕਤ ਪਰੇਸ਼ਾਨੀ ਕਰਕੇ ਵੀਡੀਓ ਨਹੀਂ ਪਾ ਸਕੇ ਆਪਾਂ।
ਤੇ ਬਈ ਕੱਲ੍ਹ ਤੋਂ ਆਪਣੀ ਦੋ ਤਰੀਕ ਨੂੰ ਵੀਡੀਓ ਆ, ਤਿੰਨ ਤਰੀਕ ਨੂੰ ਵੀਡੀਓ ਆਊਗੀ ਤੂੜੀ ਦੀ। ਜੇ ਤੂੜੀ ਦੀ ਗੱਲ ਕਰੀਏ ਕਿਸਾਨ ਭਰਾਵੋ, ਤੂੜੀ ਦੀ ਬੋਲੀ ਕਿੱਥੇ ਲੱਗਦੀ ਹੈ? ਤੂੜੀ ਦੀ ਬੋਲੀ ਇੱਕ ਦੋ ਜਗ੍ਹਾ ਤੇ ਹੀ ਲੱਗਦੀ, ਇੱਕ ਤਾਂ ਜਗਰਾਉਂ ਮੰਡੀ ਆ ਤੇ ਇੱਕ ਕੋਟਕਪੂਰਾ ਮੰਡੀ ਹੈ। ਜਗਰਾਉਂ ਮੰਡੀ ਦਾ ਆਪਾਂ ਨੂੰ ਕਿਸਾਨ ਭਰਾਵੋ ਟਾਈਮ ਨਹੀਂ ਪਤਾ ਕੀ ਐਗਜ਼ੈਕਟ ਟਾਈਮ ਆ, ਕੀ ਹਿਸਾਬ ਕਿਤਾਬ ਆ। ਬਾਕੀ ਕਿਸਾਨ ਭਰਾਵੋ, ਮੈਂ ਤੁਹਾਨੂੰ ਕੋਟਕਪੂਰਾ ਮੰਡੀ ਦੀ ਗੱਲ ਕਰਾਂ ਤਾਂ ਕੋਟਕਪੂਰਾ ਮੰਡੀ ਦੇ ਵਿੱਚ ਬੋਲੀ ਲੱਗਦੀ ਹਰ ਰੋਜ਼, ਹਰ ਰੋਜ਼ ਹੀ ਬੋਲੀ ਲੱਗਦੀ ਹੈ ਕਿਸਾਨ ਭਰਾਵੋ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੂੜੀ ਦੀ। ਤੂੜੀ ਦੀ ਬੋਲੀ ਸਾਢੇ ਸੱਤ ਨੂੰ ਸ਼ੁਰੂ ਹੋ ਜਾਂਦੀ ਹੈ ਜੀ। ਜੋ ਤੂੜੀ ਦੀ ਬੋਲੀ ਹੈ ਸਾਢੇ ਸੱਤ ਸ਼ੁਰੂ ਹੋ ਜਾਂਦੀ ਆ। ਜੇ ਕਿਸੇ ਕਿਸਾਨ ਭਰਾ ਨੇ ਤੂੜੀ ਲੈਣੀ, ਵੇਚਣੀ, ਖਰੀਦਣੀ ਆ, ਤੁਸੀਂ ਆਪਣੇ ਕੋਟਕਪੂਰਾ ਦੀ ਮੰਡੀ ਦੇ ਵਿੱਚ ਆ ਕੇ ਤੂੜੀ ਵੇਚ ਖਰੀਦ ਸਕਦੇ ਹੋ। ਬਾਕੀ ਸਭ ਆਪਣੀ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇ ਨਾਲ ਜੁੜਨ ਵਾਸਤੇ। ਤੇ ਬਾਕੀ ਕਿਸਾਨ ਭਰਾਵੋ, ਅਗਲੇ ਆਪਾਂ ਬਾਸਮਤੀ ਦੇ ਰੇਟ ਤੁਹਾਡੇ ਵਾਸਤੇ ਲੈ ਕੇ ਆਵਾਂਗੇ, ਕੀ ਹਿਸਾਬ ਕਿਤਾਬ ਗਿਆ। ਤੇ ਬਹੁਤ ਹੀ ਬਹੁਤ ਧੰਨਵਾਦ ਜੀ। ਤੇ ਹੋਰ ਜੇ ਮੰਡੀ ਦੀ ਸਾਡੇ ਤੋਂ ਰੇਟ ਦੀ ਜਾਣਕਾਰੀ ਰਹਿ ਗਈ ਹੋਵੇ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਦਿਓ ਤੇ ਆਪਾਂ ਕਿਸਾਨ ਭਰਾਵੋ ਤੁਹਾਡੇ ਨਾਲ ਰੇਟ ਜਾਣਕਾਰੀ ਸਾਂਝੀ ਕਰ ਲਵਾਂਗੇ। ਬਾਕੀ ਬਈ ਆ ਜਾਓ, ਆਪਾਂ ਅਗਲੀ ਵੀਡੀਓ ਵੇਹਣੇ ਹੁਣ ਆਪਾਂ ਕਾਹਦੀ ਤੁਹਾਡੇ ਵਾਸਤੇ ਹਾਜ਼ਰ ਲੈ ਕੇ ਆਉਣੇ ਆ। ਤੇ ਬਹੁਤ ਬਹੁਤ ਧੰਨਵਾਦ ਕਿਸਾਨ ਭਰਾਵੋ ਸਾਡੇ YouTube channel ਤੇ Facebook page ਦੇ ਨਾਲ ਜੁੜਨ ਵਾਸਤੇ ਜੀ। ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ।